ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਨੁਸ਼ਹਿਰਾ ਪੰਨੂਆਂ। ਨੁਸ਼ਹਿਰਾ ਪੰਨੂਆਂ ਦੋਸਤੋ ਬਿਲਕੁਲ ਇੱਕ ਸ਼ਹਿਰ ਵੀ ਹੈਗਾ, ਬਿਲਕੁਲ ਛੋਟਾ ਸ਼ਹਿਰ ਵੀ ਆ, ਪਿੰਡ ਵੀ ਆ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। Bathinda Amritsar main national highway ਤੋਂ ਜਸਟ ਦੋਸਤੋ ਕੋਈ ਦੋ ਸੌ ਤਿੰਨ ਸੌ ਮੀਟਰ ਦੀ ਦੂਰੀ ਸਾਰੀ ਹੈਗੀ ਆ। ਖਾਸ ਵਿਜ਼ਿਟ ਤੁਸੀਂ ਪਿੰਡ ਨੁਸ਼ਹਿਰੇ ਪੰਨੂਆਂ ਕਰਨੀ ਆ ਤੇ ਨੰਬਰ ਜਿਹੜੇ ਲਗਾਤਾਰ ਓਨਰ ਦੇ ਚੱਲਦੇ ਰਹਿਣਗੇ ਸਕਰੀਨ ਦੇ ਉੱਪਰ। ਰਾਣੇ ਵੀਰ ਦੇ ਕੋਲ ਆਏ ਆ ਦੋਸਤੋ, ਪਸ਼ੂ ਵਪਾਰ ਦਾ ਕੰਮ ਆ। ਮੋਸਟਲੀ ਵੀਰ ਜਾਣਦੇ ਆ, ਨੇੜੇ ਬੰਨੇ ਵਾਲੇ ਸਾਰੇ ਵੀਰ ਜਾਣਦੇ ਆ ਪਸ਼ੂ ਵਪਾਰ ਦਾ ਕੰਮ ਆ ਤੇ ਜ਼ਿਆਦਾਤਰ ਇਸ ਘਰੇ ਵਹਿੜਾਂ ਆਉਂਦੀਆਂ ਨੇ, ਵਿਕਰੀ ਵਾਲੇ ਪਸ਼ੂ ਆਉਂਦੇ ਆ, ਵਹਿੜਾਂ ਆਉਂਦੀਆਂ ਨੇ। ਵਹਿੜਾਂ ਬਿਲਕੁਲ ਛੋਟੇ ਜਾਇਜ਼ ਰੇਟ ਭਾਅ ਪੜਤੇ ਵਾਲੀਆਂ ਹੁੰਦੀਆਂ ਨੇ ਦੋਸਤੋ। ਅੱਜ ਬਿਲਕੁਲ ਤਿੰਨ ਵਹਿੜਾਂ ਤਾਜ਼ੀਆਂ ਸੂਈਆਂ ਸਵਾਈਆਂ ਤੁਹਾਨੂੰ ਦਿਖਾ ਦਾਂਗੇ। ਇੱਕ ਵਹਿੜ ਤੋਕੜ ਹੈਗੀ ਆ, ਜਿਹੜੇ ਵੀਰ ਨੇ ਥੋੜ੍ਹੇ ਪੈਸੇ ਖਰਚ ਕਰਨੇ ਆ ਉਹ ਤੋਕੜ ਵਹਿੜ ਵੀ ਅਵੇਲੇਬਲ ਆ। ਕਿੰਨਾ ਮਿਲਕ ਥੱਲੇ ਹਾਜ਼ਰ ਆ, ਪੂਰੀ ਗੱਲਬਾਤ ਆਪਾਂ ਕਰ ਲਾਂਗੇ ਓਨਰ ਦੇ ਨਾਲ, ਵੀਰ ਦੇ ਨਾਲ। ਸੋ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਜਾਊਗੀ ਦੋਸਤੋ। ਬਾਕੀ ਵੀਡੀਓ ਨੂੰ ਐਂਡ ਐਂਡ ਤੱਕ ਜ਼ਰੂਰ ਦੇਖ ਲਿਓ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਤੁਹਾਨੂੰ ਮਿਲ ਸਕੇ। ਆਓ ਲੈਂਦੇ ਹਾਂ ਜਾਣਕਾਰੀ ਵੀਰ ਤੋਂ, ਪੁੱਛਦੇ ਹਾਂ ਕੀ ਡਿਟੇਲ ਆ, ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ, ਠੀਕ ਠਾਕ ਹੋ?
ਸਤਿ ਸ੍ਰੀ ਅਕਾਲ ਵੀਰ ਜੀ। ਹਾਂਜੀ, ਠੀਕ ਠਾਕ, ਚੜ੍ਹਦੀ ਕਲਾ ਜੀ, ਮਾਲਕ ਦੀ ਕਿਰਪਾ ਬਾਬੇ ਦੀ।
ਠੀਕ ਆ।
ਹਾਂਜੀ
ਅੱਛਾ ਵੀਰ, ਇੱਕ ਵਪਾਰ ਦੇ ਖਿੱਤੇ ਦੇ ਵਿੱਚ ਕਰ ਲਈਏ ਗੱਲਬਾਤ। ਰਾਣੇ ਨਾਮ ਦੇ ਨਾਲ ਹੀ ਮਸ਼ਹੂਰ ਆ ਜਾਂ ਰਾਣੇ ਨਾਮ ਨਾਲ ਮਸ਼ਹੂਰ ਆ?
ਹਾਂਜੀ, ਰਾਣੇ ਦੇ। ਪਿੰਡ ਨੁਸ਼ਹਿਰਾ ਪੰਨੂਆਂ, ਤਹਿਸੀਲ ਤਰਨਤਾਰਨ, ਜ਼ਿਲ੍ਹਾ ਤਰਨਤਾਰਨ, ਬਾਈਪਾਸ ਦੇ ਉੱਤੇ।
ਠੀਕ ਹੈ ਜੀ। ਬਾਈਪਾਸ ਤੇ ਬਿਲਕੁਲ ਜਸਟ ਕੋਈ, ਹਾਂ ਬਿਲਕੁਲ ਜੀ।
ਹਾਂ, ਨਿਸ਼ਾਨੀ ਲੰਗਰ ਘਰ ਬਣਿਆ ਹੈ। ਹਾਂਜੀ,
ਅੱਛਾ ਰਾਣੇ ਵੀਰ, ਕਦੋਂ ਕਿੰਨਾ ਚਿਰ ਹੋ ਗਿਆ ਵੈਸੇ ਵਪਾਰ ਕਰਦੇ ਨੂੰ? ਲੰਮਾ ਸਮਾਂ ਹੋ ਗਿਆ, ਪੰਦਰਾਂ ਸਾਲ।
ਆਪਾਂ ਨੂੰ ਹੋ ਗਏ ਪੰਦਰਾਂ ਕੁ ਸਾਲ ਦੇ ਲਾਗੇ। ਹਾਂਜੀ
ਤੇ ਜ਼ਿਆਦਾਤਰ ਪਸ਼ੂ ਜਿਹੜੇ ਅੱਜ ਤੱਕ ਆਏ ਆ ਤੇ ਵਹਿੜਾਂ ਹੀ ਆਉਂਦੀਆਂ ਆਪਣੇ ਕੋਲ?
ਹਾਂਜੀ ਵੀਰ ਜੀ, ਵੀਡੀਓ ਆਪਾਂ ਅੱਜ ਹੀ ਪਾਉਣ ਲੱਗੇ ਆ।
ਹਾਂਜੀ
ਬਾਕੀ ਉੱਦਾਂ ਆਪਣਾ ਇਦਾਂ ਵਪਾਰ ਦਾ ਜਿਹੜਾ ਕੰਮ ਆ, ਦਲਾਲਾਂ ਰਾਹੀਂ ਚੱਲਦਾ ਜੀ।
ਠੀਕ ਆ ਜੀ।
ਹਾਂ, ਆਪਣੇ ਤੋਂ ਗਾਹਕ ਬੁੱਟ ਗਾਹਕ ਬਹੁਤ ਜ਼ਿਆਦਾ ਆਉਂਦਾ।
ਹਾਂ, ਮਤਲਬ ਕਿ ਸੋਸ਼ਲ ਮੀਡੀਆ ਤੇ ਨੈਟਵਰਕ ਤੇ ਸੋਸ਼ਲ ਤੇ ਪਹਿਲੀ ਵਾਰੀ ਆਉਣੇ ਹੋਏ ਆ।
ਪਹਿਲੀ ਵਾਰਾਂ ਪਾਉਣ ਲੱਗੇ ਆ ਜੀ।
ਵੈਸੇ ਆਮ ਅੱਡੇ ਤੇ ਜਾਂ ਆਮ ਆਪਾਂ ਘਰੋਂ ਕਹਿ ਲਈਏ ਵੀ ਆਈ ਚਲਾਈ ਜਿਹੜੇ ਪਸ਼ੂ ਉਹ ਚੱਲਦੀ ਰਹਿੰਦੀ ਹੈ ਚੌਵੀ ਘੰਟੇ।
ਹਾਂਜੀ, ਚੱਲਦੀ ਰਹਿੰਦੀ ਆ ਜੀ।
ਹਾਂ
ਘਰ ਪੱਕਾ ਕੋਈ ਨਹੀਂ ਰੱਖਿਆ, ਆਈ ਚਲਾਈ ਵਾਲਾ ਹੀ ਆ ਜੀ।
ਠੀਕ ਆ ਜੀ।
ਹਾਂਜੀ
ਲਓ ਵੀ ਦੋਸਤੋ, ਚਾਰ ਅੱਜ ਪਸ਼ੂ ਜਿਹੜੇ ਤੁਹਾਨੂੰ ਦਿਖਾਉਣੇ ਆ, ਡਿਟੇਲ ਇਹਨਾਂ ਦੀ ਸਾਂਝੀ ਕਰਦੇ ਆ, ਰੇਟ, ਦੁੱਧ, ਹੁਣ ਮੌਕੇ ਤੇ ਜੋ ਵੀ ਹਾਜ਼ਰ ਹੋਇਆ ਉਹ ਪੂਰੀ ਗੱਲਬਾਤ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਅੱਛਾ ਰਾਣੇ ਬਾਈ, ਪਹਿਲੇ ਨੰਬਰ ਤੇ ਜਿਹੜੀ ਇਹ ਵਹਿੜ ਆਪਣੇ ਕੋਲ ਡੱਬੀ ਆ ਵੱਛੀ, ਇਹ ਸੂਆ ਦੱਸ ਦਈਏ ਕਿ ਵੀ ਸੂਆ ਕਿੰਨਵਾਂ?
ਹਾਂਜੀ, ਆ ਡੱਬੀ ਵੱਛੀ ਆ ਜੀ। ਸੂਆ ਪਹਿਲਾ ਜੀ।
ਪਹਿਲਣੀ ਆ।
ਹਾਂਜੀ, ਪਹਿਲਾ ਸੂਆ, ਤੇ ਦੁੱਧ ਇਹਦੇ ਥੱਲੇ ਅੱਠ ਲੀਟਰ ਹੋਊਗਾ ਜੀ।
ਹਾਂਜੀ, ਅੱਠ ਲੀਟਰ।
ਹਾਂਜੀ,
ਤੇ ਦਿਨ ਕਿੰਨੇ ਕੁ ਹੋ ਗਏ ਸੂਈ ਨੂੰ?
ਦਿਨ ਨੂੰ ਹੋ ਗਏ ਜੇ ਵੀਹ ਕੁ ਸੂਈ ਨੂੰ ਲਾ ਕੇ ਚੱਲੋ ਤੁਸੀਂ, ਬਾਕੀ ਹੋਏ ਪੰਦਰਾਂ ਸੋਲਾਂ ਵਾ, ਬਾਕੀ ਵੀਹ ਦਿਨ ਹੋ ਗਏ ਜੀ।
ਮਗਰ ਬੱਚਾ ਕੀ ਹੈ? ਬੱਚਾ ਮਗਰ ਬੱਚਾ ਜੀ, ਮਗਰ ਵੱਛੀ ਆ, ਫੀਮੇਲ ਕਾਫ ਆ। ਪਹਿਲਣ ਜਿਹੜੀ ਇਹ ਵੈੜ ਸੂਈ ਆ, ਪਹਿਲਾ ਸੂਆ, ਫਸਟ ਟਾਈਮਰ ਆ, ਵੀਹਾਂ ਦਿਨਾਂ ਦੀ ਸੂਈ ਆ ਤੇ ਹੁਣ ਅੱਠ ਕੁ ਕਿਲੋ ਜਿਹੜਾ ਹਾਜ਼ਰ ਆ ਜੀ।
ਹਾਂਜੀ ਹਾਂਜੀ, ਹਾਜ਼ਰ ਆ ਜੀ, ਹਾਜ਼ਰ।
ਲਿਆਓ ਜੀ, ਅੱਠ ਕਿਲੋ ਜਿਹੜਾ ਦੋਸਤੋ ਬਿਲਕੁਲ ਦੁੱਧ ਹਾਜ਼ਰ ਆ ਤੇ ਡੱਬੀ ਵੱਛੀ ਆ। ਠੀਕ ਆ ਜੀ। ਬਾਕੀ ਫੇਸ ਕੁਆਲਿਟੀ ਬਿਲਕੁਲ ਤੁਸੀਂ ਦੇਖ ਲਓ ਤੇ ਆਹ ਕਰੋ ਚੈੱਕ ਜੀ।
ਹਵਾਨੇ ਆਰਡਰ ਦੀ ਕੁਆਲਿਟੀ ਜਿਹੜੀ ਆ ਦੋਸਤੋ ਬਿਲਕੁਲ ਤੁਸੀਂ ਆ ਜੱਜਮੈਂਟ ਕਰ ਲਓ, ਠੀਕ ਆ। ਆਹ ਵੇਖੋ ਜੀ, ਆਹ ਲੈ ਆਈਏ ਜੀ, ਠੀਕ ਆ। ਸੋ ਲੇਵਟੀ ਜਿਹੜੀ ਆ ਦੋਸਤੋ, ਥਣ ਪੂਰਾ ਜਿਹੜਾ ਹੱਥੀ ਚਵਾਈ ਵਾਲਾ ਥਣ ਆ, ਠੀਕ ਆ। ਅੱਛਾ ਰਾਣੇ ਵੀਰ, ਥੋੜਾ ਜਿਹਾ ਵਿਖਾਲਾ ਘੱਟ ਆ ਜਾਂਦਾ।
ਹਾਂਜੀ, ਵਿਖਾਵਾ ਘੱਟ ਕਰਦੀ ਆ ਜੀ।
ਅੱਛਾ ਜੀ, ਹਾਂ ਵਿਖਾਲਾ ਥੋੜਾ ਜਿਹੜਾ, ਹਾਂ ਠੀਕ ਆ ਜੀ।
ਹਾਂ, ਬਾਕੀ ਵਿਖਾਵਾ ਘੱਟ ਕਰਦੀ ਆ, ਅਜੇ ਕੱਲ ਆਈ ਆ ਜੀ। ਹਾਂਜੀ ਹਾਂਜੀ,
ਦੁੱਧ ਹੁਣ ਜਿਹੜਾ ਨੈਟ ਤੁਸੀਂ ਦੱਸਿਆ ਵੀ ਅੱਠ ਕਿਲੋ ਹੈਗਾ ਥੱਲੇ।
ਆਪਾਂ ਸੱਤ ਕਿਲੋ ਹੀ ਦਿਆਂਗੇ, ਅੱਠ ਵੀ ਛੱਡੋ ਤੁਸੀਂ।
ਅੱਛਾ ਜੀ, ਸੱਤ ਕਿਲੋ।
ਸੱਤ ਕਿਲੋ ਨੈਟ ਹੈਗਾ ਜੀ, ਸੱਤ ਕਿਲੋ ਨੈਟ ਹੈਗਾ।
ਤੇ ਕੀ ਮੁੱਲ ਰਹੂਗਾ ਇਹਦਾ ਜੀ?
ਮੁੱਲ ਇਹਦਾ ਤੇਈ ਹਜ਼ਾਰ ਕਰਦੇ ਆ ਜੀ, ਛੋੜ ਕਰਾਂਗੇ।
ਅੱਛਾ ਜੀ, ਤੇਈ ਚੋਂ।
ਹਾਂਜੀ ਹਾਂਜੀ,
ਠੀਕ ਆ ਜੀ, ਤੇਈ ਹਜ਼ਾਰ ਦੇ ਵਿੱਚੋਂ ਦੋਸਤੋ ਛੋੜ ਛੱਪਾ ਹੋ ਜਾਊਗਾ, ਠੀਕ ਆ ਜੀ।
ਛੋੜ ਛੱਪਾ ਕਰਾਂਗੇ ਜੀ।
ਬਾਕੀ ਬਹਿਣੀ ਬੁਣੀ ਤੋਂ ਥਣ ਥੁਣ ਜਿਹੜਾ ਪੂਰਾ ਤੁਸੀਂ ਆਪ ਆ,
ਹਾਂਜੀ ਹਾਂਜੀ, ਉੱਦਾਂ ਠੰਡੀ ਧੀਰੀ ਆ ਜੀ, ਆ ਜਿਹੜਾ ਮਰਜ਼ੀ ਚੁੰਗੀ ਜਾਵੇ ਬੱਚਾ ਇਹਨੂੰ ਜੀ, ਏਡੀ ਠੰਡੀ ਆ।
ਠੀਕ ਆ। ਅੱਛਾ ਅੱਛਾ ਜੀ, ਲਓ ਜੀ, ਠੀਕ ਆ। ਸੋ ਦੂਜੇ ਨੰਬਰ ਤੇ ਇੱਕ ਜਰਸੀ ਬਰੀਡ ਦੇ ਵਿੱਚ ਜਿਹੜੀ ਆਹ ਵੈੜ ਆ ਗਈ ਆ।
ਜਰਸੀ ਵੈ,
ਜਰਸੀ ਕਿੰਨਵਾਂ ਸੂਆ ਜੀ?
ਇਹ ਪਹਿਲਾ ਸੂਆ ਸੂਈ ਆ ਜੀ।
ਪਹਿਲਾ ਸੂਆ।
ਹਾਂਜੀ,
ਲਓ ਜੀ, ਜਰਸੀ ਬਰੀਡ ਆ ਦੋਸਤੋ, ਹਾਈਟ ਮੀਡੀਅਮ ਆ, ਪਹਿਲਾ ਸੂਆ ਸੂਈ ਆ। ਦਿਨ ਕਿੰਨੇ ਕੁ ਹੋ ਗਏ ਇਹਨੂੰ?
ਇਹਨੂੰ ਸੱਤ ਦਿਨ ਹੋ ਗਏ ਸੂਈ ਨੂੰ ਜੀ।
ਸੱਤ ਕੁ ਦਿਨ ਹੋ ਗਏ ਆ ਜੀ।
ਹਾਂਜੀ, ਸੱਤ ਕੁ ਦਿਨ ਹੋਏ ਸੂਈ।
ਲਓ ਜੀ, ਸੱਤ ਕੁ ਦਿਨ ਦਾ ਦੋਸਤੋ ਸੂਆ ਮੰਨ ਕੇ ਕੋਈ ਵੀਰ ਸੌਦਾ ਕਰ ਲੇ। ਸੱਤਾਂ ਦਿਨਾਂ ਦੀ ਸੂਈ ਆ। ਬੱਚਾ ਮਗਰ ਇਹਦੇ ਬੱਚਾ, ਇਹ ਤੇ ਮਗਰ ਬੱਚਾ ਹੈ ਜੀ।
ਹਾਂਜੀ, ਇਹਦੇ ਮਗਰ ਬੱਚਾ ਜੀ। ਹਾਂਜੀ,
ਸੋ ਮੇਲ ਕਾਫ ਆ। ਤੇ ਦੁੱਧ ਹੁਣ ਕਿੰਨਾ ਕੁ ਚਵਾ ਦਾਂਗੇ ਸੱਤਾਂ ਦਿਨਾਂ ਦੇ ਦੌਰਾਨ?
ਹੁਣ ਇਹਦੇ ਗਿਆਰਾਂ ਲੀਟਰ ਦੁੱਧ ਹੈਗਾ ਜੀ ਮਿੰਤੀ ਵਾਲਾ।
ਗਿਆਰਾਂ ਲੀਟਰ।
ਹਾਂਜੀ
ਲਓ ਜੀ, ਜਰਸੀ ਬਰੀਡ ਦੇ ਵਿੱਚ ਦੋਸਤੋ ਜਿਹੜੀ ਇਹ ਵੈੜ ਤੁਹਾਨੂੰ ਆਪਾਂ ਦਿਖਾ ਰਹੇ ਹਾਂ। ਤੇ ਆਹ ਲਓ ਜੀ, ਇਹ ਇਹਨੂੰ ਰਾਣੇ ਬਾਈ ਜੀ ਇਹਨੂੰ ਤੋਰ ਲਿਓ, ਨਾਲ ਦੀ ਨਾਲ ਹੀ ਤੋਰ ਲਿਓ ਇਹਨੂੰ ਖੱਬੇ ਪਾਸੇ। ਹਾਂਜੀ, ਆਹ ਦੇਖੋ, ਆਹ ਦੇਖੋ ਜੀ, ਠੀਕ ਆ। ਆਹ ਲਓ ਜੀ, ਠੀਕ ਆ। ਗਿਆਰਾਂ ਕਿਲੋ ਜਿਹੜਾ ਦੋਸਤੋ ਦੁੱਧ ਬਿਲਕੁਲ ਹਾਜ਼ਰ ਆ। ਤੇ ਸੂਈ ਅੱਠਾਂ ਕੁ ਦਿਨਾਂ ਦੀ ਹੈ ਨਾ ਜੀ?
ਹਾਂਜੀ, ਅੱਠਾਂ ਦਿਨਾਂ, ਸੱਤਾਂ ਅੱਠਾਂ ਦਿਨਾਂ ਦੀ, ਸੱਤਾਂ ਅੱਠਾਂ ਦਿਨਾਂ ਦੀ ਜੀ।
ਅੱਠਾਂ ਸੱਤਾਂ ਕੁ ਦਿਨਾਂ ਦੀ ਹੈ ਜਿਹੜੀ ਸਹੀ ਹੈ ਬਿਲਕੁਲ, ਸੱਤਾਂ ਅੱਠਾਂ ਦਿਨਾਂ ਦੀ, ਇੱਕ ਹਫ਼ਤੇ ਦੇ ਬਿਲਕੁਲ ਅੰਦਰ ਬਾਹਰ ਜਿਹੜਾ ਦੋਸਤੋ ਸਮਾਂ ਹੋਇਆ ਸੂਈ ਨੂੰ। ਬਾਕੀ ਥਣ ਥੁਣ ਜਿਹੜੇ ਆ ਬਿਲਕੁਲ ਚਾਰ ਥਣ ਨੇ, ਚਾਰੇ ਥਣ ਸਪੇਸ ਜਿਹੜੀ ਆ ਕੋਈ ਚੱਪੇ ਚੱਪੇ ਤੇ ਆ, ਚਾਰ ਚਾਰ ਇੰਚ ਤੇ ਜਿਹੜਾ ਥਣ ਲੱਗਾ, ਠੀਕ ਆ। ਆਹ ਦੇਖੋ,
ਇਹ ਵੀ ਠੰਡੀ ਆ ਜੀ, ਇਹ ਵੀ ਬਹੁਤ ਠੰਡੀ ਆ, ਸੀਲ ਆ।
ਹਾਂ ਠੀਕ ਆ ਜੀ। ਤੇ ਇਹਦਾ ਮੁੱਲ ਵੀ ਰਾਣੇ ਕੀ ਰਹੂਗਾ ਲੈਣ ਦੇਣ?
ਇਹਦਾ ਜੀ ਛੱਤੀ ਕਰਦੇ ਆ, ਪੈਂਤੀ ਜੋ ਛੋਟ ਕਰਾਂਗੇ ਆਪਾਂ।
ਹੂੰ ਪੈਂਤੀ ਚੋਂ।
ਹਾਂਜੀ, ਛੋਟ ਛੱਪਾ ਕਰ ਦਾਂਗੇ।
ਠੀਕ ਆ ਜੀ।
ਹਾਂਜੀ
ਦੁੱਧ ਗਿਆਰਾਂ ਲੀਟਰ ਬਿਲਕੁਲ ਜਿਹੜਾ ਵੀ ਭੈਣ ਭਰਾ ਨੇ ਕਿਸੇ ਚੋ ਲੈਣਾ ਉਹ ਦੁੱਧ ਆ, ਠੀਕ ਆ।
ਹਾਂਜੀ, ਨੈਟ ਹੋਊਗਾ। ਹਾਂਜੀ, ਚੋ ਲੈਣਾ।
ਲਓ ਜੀ, ਗਿਆਰਾਂ ਕਿਲੋ ਦੁੱਧ ਜਿਹੜਾ ਦੋਸਤੋ ਕਿਸੇ ਵੀਰ ਨੇ ਚਵਾਈ ਕਰ ਲੈਣੀ, ਉਹ ਗਿਆਰਾਂ ਕਿਲੋ ਦੁੱਧ ਹਾਜ਼ਰ ਆ। ਤੇ ਛੱਤੀ ਹਜ਼ਾਰ ਡਿਮਾਂਡ, ਪੈਂਤੀ ਹਜ਼ਾਰ ਦੀ ਲੈ ਦੇ ਆ ਲਾਸਟ ਜਿਹੜਾ ਜੈਸ ਨੂੰ ਪੈਂਤੀ ਹਜ਼ਾਰ ਦੀ ਬਾਈ ਕਹਿੰਦਾ। ਸੋ ਬਾਕੀ ਆਪਦੀ ਨਿਰਖ ਪਰਖ ਤਸੱਲੀ ਆ ਉਹ ਤੁਸੀਂ ਕਰਨੀ ਆ। ਚੋਲੋ ਇੱਕ ਟਾਈਮ ਚੋਲੋ, ਦੋ ਟਾਈਮ ਚੋਲੋ, ਠੀਕ ਆ। ਤੇ ਵੱਛੀ ਚੰਗੀ ਆ, ਠੀਕ ਆ, ਜਰਸੀ ਬਰੀਡ ਦੇ ਵਿੱਚ। ਸੋ ਤੀਸਰੇ ਨੰਬਰ ਤੇ ਆਪਣੇ ਕੋਲ ਆ ਆ ਗਈ ਵੈੜ ਜੀ।
ਹਾਂਜੀ, ਵੱਡੀ ਵਹਿੜ ਆ ਗਈ ਆ ਜੀ।
ਅੱਛਾ ਜੀ,
ਤੀਜੇ ਕੁ ਸੂਏ ਸੂਈ ਆ ਜੀ।
ਸੂਆ ਤੀਜਾ ਇਹਦਾ। ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਹਾਂਜੀ, ਤੀਜਾ ਸੂਆ ਜੀ। ਇਹਨੂੰ ਛੇ ਸੱਤ ਦਿਨ ਹੋ ਗਏ ਆ, ਸੱਤ ਅੱਠ ਦਿਨ ਦੇ ਸੂਆ ਹੈਗਾ ਵਿੱਚ ਵਿੱਚ ਜੀ।
ਲਓ ਜੀ, ਕੋਈ ਅੱਠਾਂ ਸੱਤਾਂ ਦਿਨਾਂ ਦੀ ਦੋਈ, ਬਿਲਕੁਲ ਜਿਹੜੀ ਦੋਸਤੋ ਸੂਈ ਤੁਸੀਂ ਮੰਨ ਕੇ ਸੌਦਾ ਕਰ ਸਕਦੇ ਜੇ। ਤੇ ਅੱਠਾਂ ਸੱਤਾਂ ਦਿਨਾਂ ਦੀ ਸੂਈ ਆ। ਤੇ ਦੁੱਧ ਹੁਣ ਕਿੰਨਾ ਕੁ ਥੱਲੇ ਦੇ?
ਇਹਦੇ ਬਾਰਾਂ ਲੀਟਰ ਹੋਊਗਾ ਜੀ।
ਬਾਰਾਂ ਲੀਟਰ।
ਹਾਂਜੀ, ਬੌਲਾ ਹੀ ਆ ਜੀ, ਹੁਣ ਇਹ ਜੇ ਮੈਲਾ ਮਾਰਨ ਡਈ ਏ।
ਹਾਂ ਲਓ ਜੀ, ਹਾਂ ਆਹ ਦੇਖੋ ਜੀ, ਠੀਕ ਆ, ਅੱਠਾਂ ਸੱਤਾਂ ਦਿਨਾਂ ਦੀ ਸੂਈ ਆ ਦੋਸਤੋ। ਦੁੱਧ ਜਿਹੜਾ ਘੱਟੋ ਘੱਟ ਵੀ ਕੋਈ ਗਿਆਰਾਂ ਗਿਆਰਾਂ ਬਾਰਾਂ ਲੀਟਰ ਹੈਗਾ ਨਾ ਕਰੈਕਟ ਜਿਹੜਾ?
ਹਾਂਜੀ ਹਾਂਜੀ ਹਾਂਜੀ, ਬਾਰਾਂ ਲੀਟਰ ਕੰਡੇ ਵਾਲਾ ਜੀ।
ਠੀਕ ਆ ਜੀ, ਬਾਰਾਂ ਲੀਟਰ ਜਿਹੜਾ ਕਿਸੇ ਵੀਰ ਨੇ ਚਵਾਈ ਕਰਨੀ ਹੈ ਦੋਸਤੋ, ਉਹ ਬਾਰਾਂ ਕਿਲੋ ਦੁੱਧ ਆ, ਠੀਕ ਆ। ਤੇ ਥਣ ਥੁਣ ਤਕਰੀਬਨ ਝੋਲੀ ਵਾਲਾ ਲੇਵਾ, ਠੀਕ ਆ ਜੀ। ਥੋੜ੍ਹਾ ਜਿਹਾ ਢਿੱਲਾ ਲੇਵਾ ਹੁੰਦਾ, ਜਿਹੜਾ ਝੋਲੀ ਵਾਲਾ ਲੇਵਾ, ਉਸ ਵੰਡ ਦੇ ਵਿੱਚ ਤੁਸੀਂ ਮੰਨ ਕੇ ਸੌਦਾ ਕੋਈ ਵੀਰ ਕਰ ਲੇ। ਮਗਰ ਇਹਦੇ ਬੱਚਾ ਜਿਹੜਾ ਮੇਲ, ਮੇਲ ਹੀ ਹੈ ਕਿ ਫੀਮੇਲ ਆ ਜੀ?
ਹਾਂਜੀ, ਮੇਲ ਮੇਲ
ਮੇਲ ਆ ਬੱਚਾ ਇਹਦੇ ਮਗਰ, ਠੀਕ ਆ।
ਆ, ਜਿੱਦਾਂ ਮਰਜ਼ੀ ਆ।
ਆਹ ਕਰੋ ਚੈੱਕ ਜੀ।
ਹਾਂਜੀ, ਲਓ ਜੀ।
ਠੀਕ ਹੈ ਜੀ। ਅੱਛਾ ਵੀਰ, ਇਹਦਾ ਕਿੰਨਾ ਰਹੂਗਾ ਮੁੱਲ?
ਇਹਦਾ ਜੀ ਦੇਣ ਲੈਣ ਵਾਲਾ ਜਿਹੜਾ ਵਾ ਪੰਤਾਲੀ ਹਜ਼ਾਰ ਮੁੱਲ ਕਰਦੇ ਤੇ ਚੁਤਾਲੀ ਦੀ ਦੇ ਦਿਆਂਗੇ, ਛੋਟ ਛੱਪਾ ਕਰਾਂਗੇ।
ਚੁਤਾਲੀ ਦੀ।
ਹਾਂ, ਦੇਣ ਲੈਣ।
ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਚੁਤਾਲੀ ਹਜ਼ਾਰ ਦੀ ਲੈਣ ਦੇਣ ਵੀਰਾਂ ਦਾ ਪਿਆ ਵੀ ਹਾਂ ਨਾ ਜਿਹੜੀ ਦਵਾਂਗੇ, ਠੀਕ ਆ।
ਹਾਂਜੀ,
ਸੋ ਡਿਮਾਂਡ ਜਿੰਨੀ ਮਰਜ਼ੀ ਆ, ਪਰ ਜਿਹੜਾ ਇੱਕ ਰਸਤਾ ਹੁੰਦਾ ਵੀ ਬਹੁਤੇ ਭੈਣ ਭਰਾਵਾਂ ਨੂੰ ਮਿਲ ਜਾਂਦਾ ਵੀ ਚੁਤਾਲੀ ਹਜ਼ਾਰ ਦੀ ਬਣੂਗੀ, ਠੀਕ ਆ।
ਇਹ ਵੀ ਠੰਡੀ ਆ ਜੀ, ਬਹੁਤ ਜ਼ਿਆਦੀ ਆ, ਵੇਖ
ਆਹ ਦੇਖੋ ਵੀ ਹੈਗੀ ਠੰਡੀ ਧੀਰੀ ਆ, ਸੀਲ ਸਾਊ ਆ।
ਠੰਡੀ ਤੇਰੀ ਸੀਲ ਸਲਾਗੇ।
ਹਾਂ ਅੱਛਾ ਰਾਣੇ ਭਾਈ, ਥੋੜ੍ਹਾ ਜਿਹਾ ਵਿਖਾਲਿਆਂ ਵਾਲੇ ਪਾਸੋਂ ਭੈਣ ਭਰਾ ਬਹੁਤੇ, ਕਿਉਂਕਿ ਆਪਣੀ ਪਹਿਲੀ ਵੀਡੀਓ ਆ, ਵਿਖਾਲੇ ਵਾਲੇ ਪਾਸੋਂ ਭੈਣ ਭਰਾਵਾਂ ਨੂੰ ਹੁੰਦਾ ਵੀ ਕਈ ਨਾ ਚਵਾਈ ਆਪਾਂ ਮਾਰਨਿੰਗ ਕਿੰਨੇ ਕੁ ਵਜੇ ਕੀਤੀ ਇਹਨਾਂ ਦੀ?
ਹਾਂਜੀ ਹਾਂਜੀ, ਇਹਨਾਂ ਦੀ ਜੀ ਆਪਾਂ ਪੰਜ ਵਜੇ ਚਵਾਈ ਕੀਤੀ, ਝੂਠ ਨਹੀਂ ਮਾਰਨਾ।
ਪੰਜ ਕੁ ਵਜੇ ਕੀਤੀ ਆ।
ਹਾਂਜੀ, ਪੰਜ ਵਜੇ ਸਾਢੇ ਪੰਜ ਦੇ ਵਿੱਚ ਚਵਾਈ ਕੀਤੀ ਆ।
ਠੀਕ ਹੈ ਜੀ।
ਨੈਟ ਦੁੱਧ ਹੋਊਗਾ, ਇਹ ਤੋਂ ਵੱਧ ਹੋਊਗਾ, ਘੱਟ ਨਹੀਂ ਹੋਊਗਾ ਜੀ।
ਆ ਜਿੰਨਾ ਦੱਸਿਆ ਗਿਆ ਉਹ ਉਹਨਾਂ ਨਿਕਲੂਗਾ ਥੱਲੇ।
ਹਾਂ ਹਾਂਜੀ ਹਾਂਜੀ, ਹਾਂ, ਬ ਜੈਸ ਨੂੰ
ਠੀਕ ਆ। ਤੇ ਚੁਤਾਲੀ ਹਜ਼ਾਰ ਦੀ ਜੈਸ ਨੂੰ ਆ। ਠੀਕ ਆ ਜੀ। ਲਓ ਇੱਕ, ਹਾਂਜੀ,
ਮੇਰਾ ਵੀਰ ਉਹ ਮਤਲਬ ਤੰਗ ਨਾ ਜ਼ਿਆਦਾ ਕਰਨਾ ਵੀ ਘਾਟਾ ਜ਼ਿਆਦਾ, ਹੋਰ ਚੁਤਾਲੀ ਤੋਂ ਘਟਾ ਲਓ, ਛੋੜ ਛੱਪਾ ਜ਼ਰੂਰ ਕਰਾਂਗੇ।
ਆ ਚਲੋ ਪਿਆਰ ਮੁਹੱਬਤ ਜੋ ਪਿਆਰ ਦੇ ਨਾਲ ਕੋਈ ਮਾਣ ਮੂਣ ਜੋ ਵੀ ਹੋਇਆ ਜ਼ਰੂਰ ਕੀਤਾ ਜਾਊਗਾ।
ਹਾਂ, ਪਿਆਰ ਨਾਲ ਛੋੜ ਛੱਪਾ ਜ਼ਰੂਰ ਕਰਾਂਗੇ। ਹਾਂਜੀ ਹਾਂਜੀ ਹਾਂਜੀ
ਲਓ ਵੀ ਦੋਸਤੋ, ਇੱਕ ਲਾਸਟ ਦੇ ਵਿੱਚ ਜਿਹੜੀ ਆਪਾਂ ਤੁਹਾਨੂੰ ਵੈੜ ਦਿਖਾਉਣੀ ਆ, ਤੋਕੜ ਵੀਰ ਕੋਈ ਮੰਨ ਸਕਦਾ ਕਿਉਂਕਿ ਬਿਨ ਬੱਚੇ ਹੋ ਆ, ਬੱਚਾ ਨਾਲ ਹੋਵੇ ਤੇ ਥੋੜਾ ਉੱਚੇ ਬੱਚੇ ਦੇ ਵਿੱਚ ਵੀ ਆਪਾਂ ਕਹਿ ਸਕਦੇ ਵੀ ਮਹੀਨਾ ਹੋਇਆ, ਦੋ ਮਹੀਨੇ ਹੋਏ ਸੂਈ ਨੂੰ।
ਠੀਕ ਹੈ ਜੀ। ਹੁਣ ਫਿਲਹਾਲ ਤੋਕੜ ਮੰਨ ਕੇ ਕੋਈ ਵੀਰ ਸੌਦਾ ਕਰੇ। ਵੱਛੀ ਜਿਹੜੀ ਆ ਮੈਨੂੰ ਤਾਂ ਪਹਿਲੇ ਪਹਿਲਾ ਸੂਆ ਚੱਲ ਰਿਹਾ ਇਹਦਾ, ਪਹਿਲੇ ਨਹੀਂ ਪਹਿਲੇ ਸੂਬੇ ਵੱਛੀ ਚੱਲ ਰਹੀ ਹੈ, ਠੀਕ ਆ।
ਹਾਂਜੀ, ਆ ਪਹਿਲੇ ਸੂਏ ਵੱਛੀ। ਹਾਂਜੀ,
ਤੇ ਸਮਾਂ ਜਿਹੜਾ ਦੋਸਤੋ ਬਿਲਕੁਲ ਆਪਾਂ ਭੈਣ ਭਰਾਵਾਂ ਦੇ ਛੱਡ ਦਿੰਦੇ ਆ, ਤਿੰਨ ਵੀ ਮਹੀਨੇ ਹੋ ਸਕਦੇ, ਚਾਰ ਵੀ ਸੂਈ ਨੂੰ ਹੋ ਸਕਦੇ ਆ, ਠੀਕ ਆ। ਤੇ ਦੁੱਧ ਤੁਹਾਨੂੰ ਜਿਹੜਾ ਜ਼ਰੂਰ ਦੱਸਿਆ ਜਾਊਗਾ। ਦੁੱਧ ਇਹਦਾ ਥੱਲੇ ਹੁਣ ਕਿੰਨਾ ਆਪਾਂ ਚੋਇਆ ਜੀ?
ਦੁੱਧ ਇਹਦੇ ਥੱਲੇ ਛੇ ਕਿਲੋ ਹੈਗਾ, ਪੰਜ ਕਿਲੋ ਦੱਸਾਂਗੇ ਆਪਾਂ ਜੀ।
ਹੈ ਛੇ ਆ।
ਨੈਟ ਕੋਈ ਬੰਦਾ ਧਾਰ ਮਾਰ ਕੇ ਲੈ ਜੇ ਵੀਰ ਆਪਣਾ, ਤੇ ਪੰਜ ਕਿਲੋ ਨੈਟ ਦੁੱਧ ਹੈਗਾ।
ਠੀਕ ਆ ਜੀ, ਠੀਕ ਆ ਜੀ।
ਹਾਂਜੀ ਹਾਂਜੀ,
ਲਿਆਈਏ ਜੀ, ਦਿਖਾਈਏ ਤੇਰੇ ਨੂੰ। ਤੇ ਛੇ ਕਿਲੋ ਦੋਸਤੋ ਦੁੱਧ ਤੇ ਸੂਆ ਮੈਨੂੰ ਲੱਗਦਾ ਵੀ ਪਹਿਲਾਂ ਹੀ ਹੈ ਨਾ, ਪਹਿਲਾ ਸੂਆ ਚੱਲ ਰਹੀ ਆ, ਠੀਕ ਆ।
ਜਰਸੀ ਆ ਜੀ। ਹਾਂਜੀ ਹਾਂਜੀ, ਪਹਿਲਾ ਸੂਆ ਜਰਸੀ ਵਹਿੜਿਆ ਜੀ।
ਜਰਸੀ ਜਿਹੜੀ ਦੋਸਤੋ ਜਰਸੀ ਕ੍ਰਾਸ ਐਚ ਐਫ ਜਿਹੜੀ ਬਰੀਡ ਦੇ ਨਾਲ ਕ੍ਰਾਸ ਹੈਗਾ, ਠੀਕ ਆ।
ਹਾਂਜੀ, ਇਹ ਵੀ ਵੇਖੋ ਜੀ, ਬਹੁਤ ਠੰਡੀ ਆ, ਭਾਵੇਂ ਕੋਈ ਵੰਡ ਪਾਓ ਨਾ ਪਾਓ, ਇਹਨੂੰ ਨਹੀਂ ਕੋਈ ਪਰਵਾਹ ਜੀ।
ਠੀਕ ਹੈ ਜੀ। ਤੇ ਪੰਜ ਕਿਲੋ ਜਿਹੜਾ ਦੋਸਤੋ ਦੁੱਧ ਛੇ ਕਿਲੋ ਹੀ ਆ, ਪਰ ਪੰਜ ਕਿਲੋ ਕੋਈ ਵੀਰ ਮੰਨ ਕੇ ਸੌਦਾ ਤੁਸੀਂ ਕਰ ਸਕਦੇ ਜੀ, ਠੀਕ ਆ। ਤੇ ਆਹ ਦੇਖੋ ਜੀ। ਅੱਛਾ ਰਾਣੇ ਭਾਈ, ਅੱਗੇ ਬਣੀ ਵੀ ਸੀ ਕੋਈ ਤਾਰਾਂ ਤੂਰਾਂ ਦਿੱਤੀਆਂ, ਕੋਈ ਅੱਗੇ ਆਸ ਊਸ ਲੱਗੀ ਕਿ ਨਹੀਂ?
ਹਾਂਜੀ, ਘਰ ਦੀ ਤਾਰਾਂ ਜੀਆਂ, ਆਪਾਂ ਨਹੀਂ ਟੀਕਾ ਭਰਾਇਆ ਜੀ।
ਅੱਛਾ ਜੀ, ਠੀਕ ਹੈ,
ਹਾਂ, ਤਾਰਾਂ ਕਰਦੀ ਸੀ, ਬੋਲੀ ਸੀ ਹਵਾ, ਇੱਕ ਦਿਨ ਹੋ ਗਿਆ ਤੇ ਉਦਣ ਮਤਲਬ ਨਹੀਂ ਟੀਕਾ ਭਰਾਇਆ ਗਿਆ, ਟਾਈਮ ਹੀ ਨਹੀਂ ਲੱਗਾ।
ਠੀਕ ਹੈ, ਠੀਕ ਹੈ ਜੀ। ਆਹ ਲਓ ਜੀ, ਠੀਕ ਆ। ਸੋ ਹੀਟ ਪ੍ਰੋਪਰ ਜਿਹੜੀ ਦੋਸਤੋ ਆਈ ਸੀਗੀ, ਫਿਲਹਾਲ ਏ ਆਈ ਨਹੀਂ ਕਰਵਾਈ, ਠੀਕ ਆ ਜੀ।
ਹਾਂ, ਵੇਖੋ, ਲਓ ਜੀ,
ਆਹ ਲਓ ਜੀ, ਬਸ ਠੀਕ ਹੈ ਜੀ, ਠੀਕ ਹੈ। ਅੱਛਾ ਰਾਣੇ ਭਾਈ, ਇਹਦਾ ਫਿਰ ਕੀ ਰਹੂਗਾ ਲੈਣ ਦੇਣ?
ਇਹਦਾ ਹੀ ਮੁੱਲ ਕਰਨ ਨੂੰ ਜੋ ਮਰਜ਼ੀ ਕਰਾਈ ਜਾਂ ਛੋਟ ਛੱਪਾ ਕਰਾਂਗੇ, ਗਿਆਰਾਂ ਹਜ਼ਾਰ ਦੀ ਦੇ ਦਿਆਂਗੇ।
ਗਿਆਰਾਂ ਦੀ,
ਹਾਂ, ਗਿਆਰਾਂ ਦੀ ਛੋਟ ਛੱਪਾ ਕਰਾਂਗੇ।
ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਗਿਆਰਾਂ ਹਜ਼ਾਰ ਦੀ ਜਿਹੜੀ ਇਹ ਵੈੜ ਦਿੱਤੀ ਜਾਊਗੀ, ਬਾਕੀ ਹੈ ਨਵੀਂ ਆ, ਠੀਕ ਆ। ਜਿੱਦਾਂ ਬਿਲਕੁਲ ਪਹਿਲੇ ਸੂਬੇ ਦੇ ਵਿੱਚ ਚੱਲ ਰਹੀ ਆ, ਅੱਗੇ ਜੇ ਬਣ ਗਈ ਆਉਣ ਵਾਲੇ ਸਮੇਂ ਦੇ ਵਿੱਚ ਦੋਸਤੋ ਦੂਜੇ ਸੂਬੇ ਲਈ ਅੱਗੇ ਗੱਭਣ ਹੋਊਗੀ, ਠੀਕ ਆ।
ਹਾਂ, ਨਵੇਂ
ਸੋ ਪਹਿਲਾਂ ਜਿਹੜੀ ਇਹ ਵੱਛੀ ਸੂਈ ਆ, ਪੰਜ ਛੇ ਲੀਟਰ ਮੰਨ ਕੇ ਤੁਸੀਂ ਸੌਦਾ ਕਰ ਲਿਓ। ਬਾਕੀ ਚਵਾ ਪਸਮਾ ਆਪਦੀ ਤਸੱਲੀ ਤੁਸੀਂ ਕਰਨੀ ਆ, ਦੋ ਡੰਗ ਚੋਲੋ, ਤਿੰਨ ਟਾਈਮ ਚੋਲੋ, ਠੀਕ ਆ। ਅੱਛਾ ਰਾਣੇ ਵੀਰ, ਨੰਬਰ ਆਪਣੇ ਜ਼ਰੂਰ ਕਰ ਦਈਏ ਸਾਂਝੇ।
ਨੜਿਨਵੇਂ ਇੱਕ ਛਪੰਜਾ ਛਿਆਸੀ ਪੰਜ ਤਰਵੰਜਾ ਜੀ।
ਠੀਕ ਹੈ ਜੀ ਦੋਸਤੋ,
ਇਹਨਾਂ ਦੇ ਵੀ ਧਾਰਾਂ ਮਾਰ ਕੇ ਵਿਖਾ ਦਿੰਦੇ ਵੀਰ ਜੀ, ਜੇ ਕਿਸੇ ਵੀਰ ਨੂੰ ਬਹੁਤ ਚਵਾਈਆਂ ਬਹੁਤ ਸੋਹਣੀਆਂ ਲੱਗੀਆਂ।
ਆ ਲਓ ਜੀ,
ਬੱਚਾ ਛੱਡ ਕੇ ਚਵਾਈ ਕਰਾ ਦਿੰਦੇ ਆ, ਕੋਈ ਵੀਰ ਇਹ ਨਾ ਕਦੇ ਵੀ।
ਜ਼ਰੂਰ ਜੀ,
ਲਓ ਜੀ।
ਠੀਕ ਹੈ ਜੀ।